ਗੁਰੂ ਸਾਹਿਬ ਦੀ ਬਾਣੀ ਦੇਖਦੇ ਕੀ ਕਹਿੰਦੀ ਹੈ, ਇਤਿਹਾਸ ਕੀ ਕਹਿੰਦਾ, ਉਹ ਤੋਂ ਬਾਅਦ ਦੀ ਗੱਲ ਹੈ ਨਾ। ਇਤਿਹਾਸ ਕਹਾਣੀ ਹੁੰਦਾ ਹੈ, ਕਹਾਣੀ ਨਹੀਂ।
ਹੂੰ।
ਜਦੋਂ ਗੁਰਬਾਣੀ ਆ ਜਾਵੇ ਫਿਰ ਕਹਾਣੀ ਦੀ ਕੋਈ ਵੈਲਿਊ ਨਹੀਂ ਰਹਿੰਦੀ ਹੈਗੀ।
ਕੋਈ ਕਹਿੰਦਾ ਪਹਾੜੀ ਰਾਜਿਆਂ ਨਾਲ ਲੜਾਈ ਸੀ, ਕੋਈ ਕਹਿੰਦਾ ਮੁਗਲਾਂ ਦੇ ਨਾਲ ਲੜਾਈ ਸੀ, ਕੋਈ ਕਹਿੰਦਾ ਮੁਸਲਮਾਨਾਂ ਨਾਲ ਲੜਾਈ ਸੀ। ਇਹ ਅੱਜ ਕਲੀਅਰ ਕਰ ਦਿਓ ਕਿ ਲੜਾਈ ਸੀ ਕਿਹਦੇ ਨਾਲ ਅਸਲ ਦੇ ਵਿੱਚ, ਕਿਉਂ ਸਰਹੰਦ ਦੇ ਨਵਾਬ ਨੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਿਆ, ਕਿਉਂ ਜਿਹੜਾ ਔਰੰਗਜ਼ੇਬ ਸੀਗਾ ਜੋ ਉਹਦਾ ਜਿਹੜਾ ਪਿਆ ਸੀਗਾ ਸਿੱਖ ਕੌਮ ਦੇ ਮਗਰ, ਕੀ ਕਾਰਨ ਕੀ ਸੀਗਾ?
ਲੜਾਈ ਗੁਰੂ ਸਾਹਿਬ ਤਾਂ ਖੁਦ ਜਿਹੜਾ ਜ਼ਫਰਨਾਮੇ 'ਚ ਦੇਖੋ, ਇੱਕ ਲੜਾਈ ਨਹੀਂ ਬਾਰਾਂ ਲੜਾਈਆਂ ਤੋਂ ਬਾਅਦ ਦੀਨਾ ਕਾਂਗੜ ਤੋਂ ਗੁਰੂ ਸਾਹਿਬ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਦੇ ਨੇ।
ਹੂੰ
ਉਹਦੇ ਵਿੱਚ ਸਾਫ਼ ਲਿਖਦਾ ਕਿ ਮਨਮ ਕੁਸ਼ਤਨਮ ਕੋਹੀਆ ਬੁੱਤ ਪ੍ਰਸਤ, ਕਿ ਹਾਂ ਬੁੱਤ ਪ੍ਰਸਤ ਮਨ ਮੁਤ ਸ਼ਿਕਸਤ, ਕਿ ਮੇਰੀ ਲੜਾਈ ਤਾਂ ਪਹਾੜੀ ਰਾਜਿਆਂ ਨਾਲ ਹੈ। ਮਨਮ ਮੇਰੀਆਂ, ਕੁਸ਼ਤਨਮ ਲੜਾਈਆਂ, ਕੁਸ਼ਤੀ ਨਹੀਂ ਹੁੰਦੀ ਲੜਦੇ, ਕੁਸ਼ਤਨਮ ਲੜਾਈਆਂ ਕੋਹੀਆਂ ਪਹਾੜੀਆਂ ਨਾਲ, ਬੁੱਤ ਪ੍ਰਸਤ ਜਿਹੜੇ ਕਿ ਮੂਰਤੀ ਪੂਜਕ ਨੇ, ਬੁੱਤ ਪ੍ਰਸਤ ਨੇ, ਕਿਆ ਬੁੱਤ ਪ੍ਰਸਤ, ਕਿਉਂਕਿ ਉਹ ਮੂਰਤੀ ਪੂਜਕ ਨੇ, ਮਨ ਸ਼ਿਕਸਤ, ਮੈਂ ਉਹਨਾਂ ਨੂੰ ਤੋੜਨ ਵਾਲਾ।
ਹੂੰ ਹੂੰ
ਤਾਂ ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ ਨੂੰ ਜਿਹੜੀ ਪਹਿਲੀ ਲੜਾਈ ਭੰਗਾਣੀ ਦੇ ਮੈਦਾਨ 'ਚ ਲੜੀ ਜਾਂਦੀ ਹੈ, ਉਹ ਵੀ ਪਹਾੜੀ ਰਾਜਿਆਂ ਦੇ ਖਿਲਾਫ ਸੀ ਗੁਰੂ ਸਾਹਿਬ ਨਾਲ।
ਹੂੰ
ਪਹਾੜੀ ਰਾਜੇ ਤਾਂ ਮਜ਼ਹਬੀ ਖਿਆਲਾਂ ਕਰਕੇ ਗੁਰੂ ਗੁਰੂ ਸਾਹਿਬ ਦੇ ਮਿਸ਼ਨ ਦੇ ਵਿਰੋਧੀ ਸਨ ਨਾ।
ਹੂੰ
ਜਦੋਂ ਲੜਾਈ ਸ਼ੁਰੂ ਹੋਈ ਹੈ, ਲੜਾਈ 'ਚੋਂ ਹਾਰ ਗਏ ਤੇ ਪਹਾੜੀ ਰਾਜੇ।
ਪਰ ਫਿਰ ਚਮਕੌਰ ਦੀ ਗੜੀ ਨੂੰ ਦਸ ਲੱਖ ਫੌਜ ਨੇ ਘੇਰਾ ਕਿਉਂ ਪਾਇਆ, ਜਾਂ ਸਰਹੰਦ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਨੇ ਧੰਨ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਿਉਂ ਕੀਤਾ, ਫਿਰ ਉਹਦੇ ਪਿੱਛੇ ਕੀ ਕਾਰਨ ਸੀ?
ਇਸਲਾਮ ਦਾ ਇਹਨਾਂ ਕੋਈ ਸੰਬੰਧ ਨਹੀਂ ਥਾ, ਨਾ ਕਿਸੇ ਕੌਮ ਨਾਲ ਸੀ। ਜੇ ਇਸਲਾਮ ਦੀ ਲੜਾਈ ਹੁੰਦੀ ਤਾਂ ਗੁਰੂ ਸਾਹਿਬ ਸਰਸਾ ਨਦੀ ਪਾਰ ਕਰਕੇ ਕਦੇ ਵੀ ਕੋਟਲਾ ਨਿਹੰਗ ਖਾਂ ਦੇ ਘਰ ਨਾ ਰੁਕਦੇ ਆ ਕੇ।
ਦੱਬ ਦੱਬ ਕੇ ਪ੍ਰਚਾਰ ਕੀਤਾ ਜਾ ਰਿਹਾ ਕਿ ਮੁਸਲਮਾਨ ਤਾਂ ਜੀ ਸਹੁੰਆਂ ਖਾ ਕੇ ਮੁੱਕਰ ਗਏ, ਮੁਸਲਮਾਨ ਤਾਂ ਸੱਚਾ ਨਹੀਂ ਹੁੰਦਾ ਜੀ, ਮੁਸਲਮਾਨ ਤਾਂ ਇਹ ਨਹੀਂ ਹੁੰਦਾ ਜੀ।
ਹਾਂ
ਫਿਰ ਉਹ ਨਫ਼ਰਤ ਕੌਣ ਫੈਲਾ ਰਿਹਾ ਹੈਗਾ, ਉਹ ਕੌਣ ਅਜਿਹੇ ਕੰਮ ਕਰਵਾ ਰਿਹਾ ਜਿਹੜਾ ਪਾੜ ਪਾਉਣਾ ਚਾਹੁੰਦਾ ਆਪਸੀ ਭਾਈਚਾਰਕ ਦੇ ਵਿੱਚ?
ਦੇਖੋ, ਕੋਟਲਾ ਨਿਹੰਗ ਖਾਂ ਆਪਣੀ ਕਰੀ ਕਦੀ ਵੀ ਆਪਣੀ ਕੁਆਰੀ ਧੀ ਦੀ ਇੱਜ਼ਤ ਮੁਮਤਾਜ਼ ਦੀ ਸੋਲਾਂ ਸਾਲ ਦੀ ਦਾਅ ਤੇ ਨਾ ਲਾਉਂਦਾ। ਦੁਨੀਆ 'ਚ ਕੋਈ ਅਜਿਹੀ ਉਦਾਹਰਨ ਨਹੀਂ ਮਿਲਦੀ ਕਿ ਇੱਕ ਬਾਪ ਨੇ, ਇੱਕ ਗੈਰਤਮੰਦ ਅਣਖੀ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦਿੱਤੀ ਹੋਵੇ। ਦੱਸੋ ਦੁਨੀਆ 'ਚ ਕੋਈ ਉਦਾਹਰਨ ਹੈਗੀ? ਸਿਆਸੀ ਲੋਕ ਨੇ, ਉਹ ਧਰਮ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ ਕੌਮਾਂ ਨੂੰ ਵੰਡਦੇ ਨੇ। ਮੈਂ ਆਖਰ ਵਿੱਚ ਤੁਹਾਡੇ ਚੈਨਲ ਰਾਹੀਂ ਮੈਸੇਜ ਦੂੰਗਾ ਵੀ ਸਾਨੂੰ ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਉਨਕਾ ਜੋ ਕਾਮ ਹੈ ਉਹ ਅਹਿਲੇ ਸਿਆਸਤ ਜਾਣੇ, ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ ਵੰਡਦੇ ਨੇ। ਤੇ ਫਿਰ ਗੁਰਬਾਣੀ ਕੀ ਕਹਿੰਦੀ ਹੈ? ਮਾਰੂ ਮਹੱਲਾ ਪੰਜਵਾਂ ਅੰਗ ਦਸ ਸੌ ਤਰਾਸੀ, ਮੁਸਲਮਾਨ ਮੋਮ ਦਿਲ ਹੋਵੇ।
ਹੂੰ
ਤੇ ਮੁਸਲਮਾਨ ਨੂੰ ਜ਼ਾਲਮ ਸਿੱਖ ਕਿਵੇਂ ਕਹਿ ਸਕਦਾ ਸੱਚਾ ਸੀ?
ਹੂੰ
ਜ਼ਕਰੀਆ ਸਾਹਿਬ ਖਾਨ ਜ਼ਾਲਮ ਥਾ, ਮੱਸਾ ਰੰਗੜ ਜ਼ਾਲਮ ਸੀ, ਵਜੀਦ ਖਾਨ ਜ਼ਾਲਮ ਸੀ, ਪਰ ਮੁਸਲਮਾਨ ਜ਼ਾਲਮ ਨਹੀਂ ਹੈ।
ਹੂੰ
ਗੁਰਬਾਣੀ ਕਹਿੰਦੀ, ਮੈਂ ਨਹੀਂ ਕਹਿ ਰਿਹਾ। ਇਹ ਉਹ ਸਾਂਝ ਸੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਿੱਖ ਦੀ ਸਥਾਪਨਾ ਜਦੋਂ ਕੀਤੀ ਸੀ, ਰੱਬ ਦੀ ਏਕਤਾ ਦੀ ਨੀਂਹ ਤੇ ਰੱਖੀ ਸੀ। ਇਸਲਾਮ ਦੀ ਜਿਹੜੀ ਨੀਂਹ ਹੈ ਉਹ ਵੀ ਰੱਬ ਦੀ ਏਕਤਾ ਹੈ।
ਮਤਲਬ ਇਹ ਕਿਸੇ ਧਰਮ ਦੇ ਨਾਲ ਲੜਾਈ ਨਹੀਂ ਸੀ, ਇਹ ਹਕੂਮਤ ਦੀ ਲੜਾਈ ਸੀ ਆਪਸ ਵਿੱਚ।
ਨਹੀਂ, ਸਟੇਟ ਵਰਸ ਅੱਜ ਵੀ ਚੱਲ ਰਹੀ ਹੈ, ਅੱਜ ਵੀ ਚੱਲ ਰਹੀ ਹੈ ਸਟੇਟ ਵਰਸ, ਅੱਜ ਕਿਹਨਾਂ ਚੱਲ ਰਹੀ ਹੈ?
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਲੱਗਦੇ ਨੇ ਅਤੇ ਇਹਨਾਂ ਜੋੜ ਮੇਲ ਦੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਵਾਸਤੇ ਚਮਕੌਰ ਸਾਹਿਬ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਪਹੁੰਚਦੀ ਆ। ਉਹਨਾਂ ਸੰਗਤਾਂ ਦੇ ਮਨਾਂ ਦੇ ਅੰਦਰ ਬਹੁਤ ਸਾਰੇ ਸਵਾਲ ਪੈਦਾ ਹੁੰਦੇ ਨੇ, ਜਾਂ ਇਤਿਹਾਸ ਨੂੰ ਜਦੋਂ ਪੜ੍ਹਦੇ ਆ ਉਦੋਂ ਵੀ ਸਵਾਲ ਪੈਦਾ ਹੁੰਦੇ ਨੇ ਕਿ ਗੁਰੂ ਸਾਹਿਬ ਦੀ ਜਿਹੜੀ ਲੜਾਈ ਸੀ ਉਹ ਕਿਹਨਾਂ ਦੇ ਨਾਲ ਸੀਗੀ, ਕਿ ਗੁਰੂ ਸਾਹਿਬ ਦੀ ਲੜਾਈ ਕਿਹੜੇ ਧਰਮ ਨਾਲ ਸੀ, ਮੁਸਲਮਾਨ ਧਰਮਾਂ ਦੇ ਨਾਲ ਸੀਗੀ ਜਾਂ ਹਿੰਦੂਆਂ ਦੇ ਨਾਲ ਲੜਾਈ ਸੀ? ਕਿਉਂਕਿ ਇਤਿਹਾਸ ਦੇ ਵਿੱਚ, ਇਤਿਹਾਸ ਦੇ ਪੰਨਿਆਂ ਦੇ ਵਿੱਚ ਪਹਾੜੀ ਰਾਜਿਆਂ ਦਾ ਵੀ ਜ਼ਿਕਰ ਆਉਂਦਾ, ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਜੋ ਸਰਹੰਦ ਦੇ ਅੰਦਰ ਹੋਇਆ, ਜੋ ਸਰਹੰਦ ਦੇ ਨਵਾਬ ਦੇ ਵੱਲੋਂ ਕੀਤਾ ਗਿਆ, ਉਸ ਦਾ ਵੀ ਜ਼ਿਕਰ ਆਉਂਦਾ। ਇੱਕ ਪੰਨਾ ਇਹ ਵੀ ਜ਼ਿਕਰ ਆਉਂਦਾ ਕਿ ਜਦੋਂ ਸਰਹੰਦ ਦੇ ਨਵਾਬ ਦੇ ਵੱਲੋਂ ਸਾਹਿਬਜ਼ਾਦਿਆਂ ਨੂੰ ਸਜ਼ਾ ਸੁਣਾਈ ਜਾ ਰਹੀ ਸੀਗੀ ਨੀਹਾਂ ਦੇ ਵਿੱਚ ਦੀ, ਤਾਂ ਉਦੋਂ ਮਲੇਰਕੋਟਲਾ ਦੇ ਨਵਾਬ ਦੇ ਵੱਲੋਂ ਹਾਂ ਦਾ ਨਾਅਰਾ ਮਾਰਿਆ ਗਿਆ, ਯਾਨੀ ਕਿ ਉਹਨਾਂ ਨੇ ਕਿਹਾ ਕਿ ਬੱਚਿਆਂ ਦੇ ਉੱਤੇ ਤਸ਼ੱਦਦ ਕਰਨਾ ਜਾਂ ਬੱਚਿਆਂ ਨੂੰ ਸਜ਼ਾ ਦਿਵਾਉਣਾ ਇਹ ਠੀਕ ਨਹੀਂ ਹੈਗਾ। ਉਸੇ ਪਰੰਪਰਾ ਨੂੰ ਅੱਗੇ ਵਧਾਉਂਦਿਆਂ ਜਿਹੜੇ ਮਲੇਰਕੋਟਲਾ ਦੇ ਮੁਸਲਮਾਨ ਵੀਰ ਨੇ ਉਹ ਹਰ ਸਾਲ ਇੱਥੇ ਆਉਂਦੇ ਨੇ, ਸਿੱਖ ਮੁਸਲਮ ਦਾ ਸਾਂਝਾ ਲੰਗਰ ਲਗਾਇਆ ਜਾਂਦਾ, ਸੰਦੇਸ਼ ਦਿੰਦੇ ਨੇ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਫਤਿਹ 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 ਬਹੁਤ।
ਡਾਕਟਰ ਸਾਹਿਬ, ਲੰਗਰ ਲਾਉਣ ਦਾ ਇਤਿਹਾਸ ਕੀ ਆ? ਇਹ ਕੋਈ ਇਤਿਹਾਸਿਕ ਪਰੰਪਰਾ ਹੈਗੀ ਆ ਜਾਂ ਕੋਈ ਸ਼ਰਧਾ ਦੇ ਅਨੁਸਾਰ ਕਿ ਇੱਥੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਸੀ ਅਸੀਂ ਤਾਂ ਲੰਗਰ ਲਾ ਰਹੇ ਹਾਂ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ, ਸੋਸ਼ਲ ਮੀਡੀਆ ਦਾ, ਕਿ ਜਿਹੜੇ ਸਾਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਨੇ ਤੇ ਉਸ ਸੱਚ ਦੀ ਆਵਾਜ਼ ਨੂੰ, ਉਸ ਹੱਕ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ।
ਜੀ ਜੀ
ਮੈਂ ਜਿਹੜੀ ਸਤਾਰਾਂ ਸੌ ਚਾਰ 'ਚ ਹਾਦੇ ਨਾਰੇ ਧਰਤੀ ਮਲੇਰਕੋਟਲੇ ਤੋਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਲਾਇਆ ਸੀ, ਜਦੋਂ ਇੱਕ ਜ਼ਾਲਮ ਹਾਕਮ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ, ਅੰਨੇ ਹੋਏ ਇੱਕ ਹੰਕਾਰੀ ਹਾਕਮ ਨੇ ਦੋ ਮਾਸੂਮ ਤੇ ਬੇਗੁਨਾਹ ਸਾਹਿਬਜ਼ਾਦਿਆਂ ਦੇ ਵਿਰੁੱਧ ਨੀਹਾਂ ਚਿਣਵਾਉਣ ਦਾ ਹੁਕਮ ਦਿੱਤਾ, ਤਾਂ ਉਸ ਦੀ ਭਰੀ ਅਦਾਲਤ 'ਚ ਨਵਾਬ ਸ਼ੇਰ ਮੁਹੰਮਦ ਖਾਨ ਨੇ ਇਹ ਕਹਿੰਦੇ ਹੋਏ ਉਹਦਾ ਵਿਰੋਧ ਕੀਤਾ, ਰੋਸ ਕੀਤਾ, ਪ੍ਰੋਟੈਸਟ ਕੀਤਾ ਕਿ ਇਸਲਾਮ 'ਚ ਇੰਨੇ ਮਾਸੂਮ ਬੱਚਿਆਂ ਲਈ ਕੋਈ ਸਜ਼ਾ ਹੀ ਨਹੀਂ ਹੈ, ਤੇਰੀ ਲੜਾਈ ਅਗਰ ਹੈ ਉਹ ਇਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨਾਲ ਤੇਰਾ ਕੀ ਵਿਗਾੜਿਆ।
ਹੂੰ ਹੂੰ
ਤੇ ਉਹਦੀ ਭਰੀ ਭਰੀ ਅਦਾਲਤ 'ਚੋਂ ਜਦੋਂ ਉਹ ਸੂਬਾ ਸਰਹੰਦ ਦੀਵਾਨ ਸੁੱਚਾ ਨੰਦ ਭੜਕਾਇਆ ਹੋਇਆ ਦੂਸਰੀ ਵਾਰੀ ਸਜ਼ਾ ਦੇਣ ਨੂੰ ਤਿਆਰ ਹੋ ਗਿਆ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਉਸ ਦੀ ਅਦਾਲਤ 'ਚੋਂ, ਉਸ ਦੀ ਕਚਹਿਰੀ 'ਚੋਂ ਇਹ ਕਹਿੰਦਾ ਹੋਇਆ ਵਾਕ ਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ 'ਤੇ ਜ਼ੁਲਮ ਹੁੰਦਾ ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ।
ਜੀ ਹੂੰ ਹੂੰ
ਉਸੇ ਹੀ ਸੱਚ ਔਰ ਹੱਕ ਦੀ ਆਵਾਜ਼ 'ਤੇ ਪਹਿਰਾ ਦੇਣ ਲਈ ਅਸੀਂ ਹਰ ਸਾਲ ਹਾਦੇ ਨਾਰੇ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਲੰਗਰ ਦੀ ਸੇਵਾ ਕਰਦੇ ਹਾਂ ਤੇ ਸਿੱਖ ਭਰਾਵਾਂ ਦੇ ਉਸ ਗਮ 'ਚ ਸ਼ਰੀਕ ਹੁੰਦੇ ਹਾਂ।
ਹੂੰ
ਤੇ ਇੱਕ ਮਿੱਠੇ ਚਾਵਲਾਂ ਰਾਹੀਂ ਇੱਕ ਮਿਠਿਆਸ ਬਣਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਕੋਈ ਇਹ ਮਿੱਠੇ ਚੌਲਾਂ ਦਾ ਵੀ ਕੋਈ ਇਤਿਹਾਸ ਹੈ, ਇਹਦੇ ਪਿੱਛੇ ਕੋਈ ਕਹਾਣੀ ਹੈ ਜੀ ਜਿਹੜਾ ਮਿੱਠੇ ਚੌਲ ਦਾ ਲੰਗਰ ਲਾਇਆ ਜਾਂਦਾ?
ਜਿਹੜਾ ਮੈਂ ਹਾਂ ਮੈਂ ਜਿਹੜਾ ਪੜ੍ਹਿਆ, ਇਤਿਹਾਸ ਦੱਸਦਾ, ਜਦੋਂ ਗੁਰੂ ਸਾਹਿਬ ਮਾਛੀਵਾੜੇ ਪਹੁੰਚਦੇ ਨੇ
ਜੀ।
ਤਾਂ ਗੁਰੂ ਸਾਹਿਬ ਦੇ ਜਿਹੜੇ ਸਿੱਖ ਸੀਗੇ, ਜਿਹੜੇ ਉਹਨੂੰ ਕਿਹਾ ਗਿਆ ਗੁਰੂ ਘਰ ਦੇ ਮਸੰਦ ਰਹੇ ਤੇ ਭਾਈ ਪੰਜਾਬਾ ਤੇ ਗੁਲਾਬਾ, ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣੇ ਕੋਲੋਂ ਚਲੇ ਜਾਣ ਲਈ ਬੇਨਤੀ ਕੀਤੀ।
ਹੂੰ
ਤਾਂ ਉਸ ਵੇਲੇ ਗਨੀ ਖਾਨ ਤੇ ਨਬੀ ਖਾਨ ਦੇ ਜਿਹੜੇ ਦੋ ਭਰਾ ਸੀ ਮੁਸਲਮਾਨ, ਉਹ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਗਏ, ਆਪਣੇ ਘਰ ਠਹਿਰਾਇਆ।
ਹੂੰ
ਜਦ ਉੱਥੇ ਘਰ ਘਰ ਦੀ ਤਲਾਸ਼ੀ ਸ਼ੁਰੂ ਹੋਈ ਤਾਂ ਗੁਰੂ ਸਾਹਿਬ ਨਾਲ ਸਲਾਹ ਕਰਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਉੱਥੋਂ ਲਿਜਾਣ ਦੀ ਕੋਸ਼ਿਸ਼ ਕੀਤੀ।
ਹੂੰ
ਤੇ ਜਦੋਂ ਉੱਚ ਦਾ ਪੀਰ ਬਣਾ ਕੇ ਲਿਜਾ ਰਹੇ ਤੇ ਤਾਂ ਉੱਥੇ ਜਿਹੜਾ ਚੌਂਕੀ ਇੰਚਾਰਜ ਜਿਹੜਾ ਉੱਥੇ ਗਸ਼ਤੀ ਡਿਊਟੀ ਪਰ ਸੀ ਦਲੇਲ ਖਾਂ, ਉਹਦੇ ਨਾਲ ਕੁਛ ਫੌਜ ਸੀ, ਪੁਲਿਸ ਸੀ, ਉਹਨਾਂ ਨੇ ਗੁਰੂ ਸਾਹਿਬ ਨੂੰ ਔਰ ਉਹਨਾਂ ਦੇ ਕਾਫਲੇ ਨੂੰ ਰੋਕਿਆ ਔਰ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਕਿ ਗੁਰੂ ਸਾਹਿਬ ਹੀ ਜਾ ਰਹੇ ਨੇ ਇੱਥੋਂ ਭੇਸ ਬਦਲ ਕੇ।
ਹੂੰ ਹੂੰ
ਤਾਂ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਹਨਾਂ ਦੀ ਪਹਿਚਾਣ ਕਰਨੀ ਹੈ। ਤਾਂ ਸਲੋਹ ਦੇ ਪੀ ਮੌਲਵੀ ਪੀਰ ਮੁਹੰਮਦ, ਮਨੀ ਮਾਜਰੇ ਦੇ ਇੱਕ ਹੋਰ ਅਨਾਇਤ ਅਲੀ, ਉਹਨਾਂ ਨੂੰ ਇਹਨਾਂ ਤਿੰਨਾਂ ਨੂੰ ਮੌਲਵੀ ਤਿੰਨੇ ਮੌਲਵੀਆਂ ਨੂੰ ਬੁਲਾਇਆ ਗਿਆ ਔਰ ਉਹਨਾਂ ਨੂੰ ਕਿਹਾ ਗਿਆ ਪਛਾਣੋ ਇਹਨਾਂ ਨੂੰ।
ਹੂੰ
ਤਾਂ ਉਹ ਪਛਾਣ ਰਹੇ ਸੀ ਕਿ ਗੁਰੂ ਸਾਹਿਬ ਕੋਲ ਪੜ੍ਹੇ ਉਹਦੇ ਉਹਨਾਂ ਕੋਲ ਉਸਤਾਦ ਕੋਲ। ਤਾਂ ਤਾਂ ਉਹਨਾਂ ਨੇ ਗੁਰੂ ਸਾਹਿਬ ਦੀ ਇੱਛਾ ਅਨੁਸਾਰ ਉਹਨਾਂ ਨੇ ਕਿਹਾ ਵੀ ਹਾਂ ਇਹ ਤਾਂ ਉੱਚ ਉੱਚ ਦੇ ਪੀਰ ਨੇ। ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਇਹ ਗੁਰੂ ਸਾਹਿਬ ਨਹੀਂ ਹੈਗੇ, ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਗੁਰੂ ਸਾਹਿਬ ਨੇ, ਝੂਠ ਵੀ ਨਹੀਂ ਬੋਲਿਆ, ਕਿਹਾ ਵੀ ਇਹ ਤਾਂ ਉੱਚ ਦੇ ਪੀਰ ਹੀ ਨੇ।
ਹੂੰ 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 ਹੂੰ
ਤੇ ਫਿਰ ਉਹ ਜਦੋਂ ਸੋਚਿਆ ਵੀ ਇਹ ਹੱਜ ਕਰਕੇ ਆਏ ਨੇ, ਬੜੇ ਉੱਚ ਪਹੁੰਚੇ ਹੋਏ ਪੀਰ ਨੇ, ਤਾਂ ਉਹ ਜਦੋਂ ਉਹਨੂੰ ਯਕੀਨ ਹੋ ਗਿਆ ਵੀ ਇਹ ਤਾਂ ਵਾਕਈ ਕੋਈ ਉੱਚ ਦੇ ਪੀਰ ਨੇ, ਤਾਂ ਉਹਨੇ ਕਿਹਾ ਵੀ ਐਸੇ ਨੇਕ ਬੰਦਿਆਂ ਨੂੰ, ਐਸੇ ਦਰਵੇਸ਼ਾਂ ਨੂੰ ਤਾਂ ਸੇਵਾ ਕਰਨੀ ਚਾਹੀਦੀ ਹੈ।
ਹੂੰ
ਫਿਰ ਉਹਨੇ ਜ਼ਿਆਫਤ ਰੱਖੀ ਔਰ ਕਿਹਾ ਵੀ ਮੇਰੇ ਘਰ ਇਹਨਾਂ ਨੂੰ ਖਾਣਾ ਵਾਸਤੇ ਮੈਂ ਤੁਹਾਨੂੰ ਇਨਵਾਈਟ ਕਰਦਾ।
ਹੂੰ
ਫਿਰ ਉਹ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ, ਤਿੰਨੇ ਸਿੰਘ ਸਾਹਿਬ ਤੇ ਗਨੀ ਖਾਨ, ਨਬੀ ਖਾਨ ਤੇ ਉਹਨਾਂ ਦੇ ਉਹਦੀ ਪਹੁੰਚੇ ਜਿਹੜੀ ਉੱਥੇ ਦਾ ਜਗ੍ਹਾ ਸੀ ਠਹਿਰਨ ਦੀ, ਉੱਥੇ ਉਹਨਾਂ ਨੂੰ ਸੇਵਾ ਕੀਤੀ ਗਈ।
ਹੂੰ
ਤੇ ਉੱਥੇ ਲਿਖਿਆ ਇਤਿਹਾਸ 'ਚ ਇੱਕ ਸੌ ਅਠੱਤਰ ਨੰਬਰ ਪੇਜ 'ਤੇ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ ਤੇ ਇੱਕ ਸੌ ਅਠੱਤਰ ਨੰਬਰ ਪੇਜ ਲਿਖਿਆ ਗੱਜਣਵਾਲ ਸਮਿੰਦ ਨੇ ਕਿ ਗੁਰੂ ਸਾਹਿਬ ਨੇ ਉਹਨਾਂ ਵਿੱਚੋਂ ਮਿੱਠੇ ਚਾਵਲ ਚੱਕ ਕੇ ਆਪਣੇ ਮੂੰਹ 'ਚ ਪਾਏ ਸੀਗੇ। ਇਸੇ ਕਰਕੇ ਅਸੀਂ ਮਿੱਠੇ ਚਾਵਲਾਂ ਦਾ ਲੰਗਰ ਸਾਡਾ ਇਹ ਲੱਗਦਾ ਹੈਗਾ।
ਹੂੰ
ਅਸੀਂ ਕਿਸਾਨ ਅੰਦੋਲਨ 'ਚ ਸਾਡਾ ਤੇਰਾਂ ਮਹੀਨੇ ਲੰਗਰ ਚੱਲਦਾ ਰਿਹਾ। ਹੋਲਾ ਮਹੱਲੇ 'ਤੇ ਵੀ ਅਸੀਂ ਹਰ ਸਾਲ ਲਾਉਂਦੇ ਹਾਂ, ਇੱਥੇ ਵੀ ਲਾਉਂਦੇ ਹਾਂ, ਗੁਰੂ ਸਾਹਿਬ ਨਾਨਕ ਸਾਹਿਬ ਦੇ ਆਗਮਨ 'ਤੇ ਮਲੇਰਕੋਟਲੇ ਲਾਉਂਦੇ ਹਾਂ।
ਹੂੰ
ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਨਫ਼ਰਤ ਜਿਹੜਾ ਦੀ ਅੱਗ ਲੱਗੀ ਹੋਈ ਚਾਰੇ ਪਾਸੇ, ਜਿਹੜਾ ਨਫ਼ਰਤ ਦੀ ਹਨੇਰੀ ਚੱਲ ਰਹੀ ਹੈ, ਅਸੀਂ ਇੱਕ ਮੁਹੱਬਤ ਦਾ ਦੀਪ ਜਲਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇਹ ਨਫ਼ਰਤ ਨੂੰ ਲੈ ਕੇ ਮੇਰਾ ਸਵਾਲ ਆ, ਇਹ ਲੋਕਾਂ ਨੂੰ ਸਮਝ ਨਹੀਂ ਆਇਆ ਹਾਲੇ ਤੱਕ ਵੀ, ਕਿਉਂਕਿ ਇਤਿਹਾਸ ਬਹੁਤ ਵੱਡਾ ਗਾ, ਵੱਖ-ਵੱਖ ਇਤਿਹਾਸਕਾਰਾਂ ਨੇ ਇਤਿਹਾਸ ਲਿਖਿਆ। ਕੋਈ ਕਹਿੰਦਾ ਪਹਾੜੀ ਰਾਜਿਆਂ ਨਾਲ ਲੜਾਈ ਸੀ, ਕੋਈ ਕਹਿੰਦਾ ਮੁਗਲਾਂ ਦੇ ਨਾਲ ਲੜਾਈ ਸੀ, ਕੋਈ ਕਹਿੰਦਾ ਮੁਸਲਮਾਨਾਂ ਨਾਲ ਲੜਾਈ ਸੀ। ਇਹ ਅੱਜ ਕਲੀਅਰ ਕਰ ਦਿਓ ਕਿ ਲੜਾਈ ਸੀ ਕਿਹਦੇ ਨਾਲ ਅਸਲ ਦੇ ਵਿੱਚ, ਕਿਉਂ ਸਰਹੰਦ ਦੇ ਨਵਾਬ ਨੇ ਛੋਟੇ ਸਾਹਿਬਜ਼ਾਦੇ ਨੂੰ ਨੀਹਾਂ ਦੇ ਵਿੱਚ ਚਿਣਿਆ ਕਿਉਂ? ਜਿਹੜਾ ਔਰੰਗਜ਼ੇਬ ਸੀਗਾ, ਜੋ ਉਹਦਾ ਜਿਹੜਾ ਪਿਆ ਸੀਗਾ ਸਿੱਖ ਕੌਮ ਦੇ ਮਗਰ, ਕੀ ਕਾਰਨ ਕੀ ਸੀਗਾ?
ਦੇਖੋ, ਮੈਂ ਇਤਿਹਾਸ ਨੂੰ ਸੈਕੰਡ ਸਮਝਦਾ।
ਹੂੰ
ਪਹਿਲਾ ਹੁੰਦਾ ਕਿਸੇ ਸਿੱਖ ਲਈ ਗੁਰਬਾਣੀ, ਗੁਰੂ ਸਾਹਿਬ ਦੀ ਬਾਣੀ।
ਹੂੰ
ਗੁਰੂ ਸਾਹਿਬ ਦੀ ਬਾਣੀ ਦੇਖਦੇ ਹੋ ਕੀ ਕਹਿੰਦੀ ਹੈ, ਇਤਿਹਾਸ ਕੀ ਕਹਿੰਦਾ ਉਹ ਤੋਂ ਬਾਅਦ ਦੀ ਗੱਲ ਹੈ ਨਾ। ਇਤਿਹਾਸ ਕਹਾਣੀ ਹੁੰਦਾ, ਕਹਾ ਨਹੀਂ।
ਹੂੰ
ਜਦੋਂ ਗੁਰਬਾਣੀ ਆ ਜਾਵੇ ਫਿਰ ਕਹਾਣੀ ਦੀ ਕੋਈ ਵੈਲਿਊ ਨਹੀਂ ਹੈਗੀ। ਗੁਰੂ ਸਾਹਿਬ ਤਾਂ ਖੁਦ ਜਿਹੜਾ ਜਫਰਨਾਮੇ 'ਚ ਦੇਖੋ, ਇੱਕ ਲੜਾਈ ਨਹੀਂ ਬਾਰਾਂ ਲੜਾਈਆਂ ਤੋਂ ਬਾਅਦ ਦੀਨਾ ਕਾਂਗੜ ਤੋਂ ਗੁਰੂ ਸਾਹਿਬ ਔਰੰਗਜ਼ੇਬ ਨੂੰ ਜਫਰਨਾਮਾ ਲਿਖਦੇ ਨੇ।
ਹੂੰ
ਉਹਦੇ ਵਿੱਚ ਸਾਫ਼ ਲਿਖਦਾ ਕਿ ਮਨਮ ਕੁਸ਼ਤਨਮ ਕੋਹੀਆ ਬੁੱਤ ਪ੍ਰਸਤ, ਕਿ ਆਮ ਬੁੱਤ ਪ੍ਰਸਤਨ ਮਨ ਮੁਤ ਸ਼ਿਕਸਤ, ਕਿ ਮੇਰੀ ਲੜਾਈ ਤਾਂ ਪਹਾੜੀ ਰਾਜਿਆਂ ਨਾਲ ਹੈ। ਮਨਮ ਮੇਰੀਆਂ, ਕੁਸ਼ਤਨਮ ਲੜਾਈਆਂ, ਕੁਸ਼ਤੀ ਨਹੀਂ ਹੁੰਦੀ ਲੜਦੇ, ਕੁਸ਼ਤਨਮ ਲੜਾਈਆਂ ਕੋਹੀਆਂ ਪਹਾੜੀਆਂ ਨਾਲ, ਬੁੱਤ ਪ੍ਰਸਤ ਜਿਹੜੇ ਕਿ ਮੂਰਤੀ ਪੂਜਕ ਨੇ, ਬੁੱਤ ਪ੍ਰਸਤ ਨੇ, ਕਿਆ ਬੁੱਤ ਪ੍ਰਸਤ ਕਿਉਂਕਿ ਉਹ ਮੂਰਤੀ ਪੂਜਕ ਨੇ, ਮਨ ਸ਼ਿਕਸਤ, ਮੈਂ ਉਹਨਾਂ ਨੂੰ ਤੋੜਨ ਵਾਲਾ।
ਹੂੰ ਹੂੰ ਹੂੰ
ਉਹ ਤਾਂ ਗੁਰੂ ਸਾਹਿਬ ਤੇ ਕਹਿ ਰਹੇ ਨੇ। ਹੁਣ ਇਤਿਹਾਸਕਾਰ ਕੀ ਕਹਿੰਦੇ ਨੇ ਮੈਂ ਨਹੀਂ ਜਾਣਦਾ, ਠੀਕ ਹੈ। ਤੇ ਬਾਰਾਂ ਲੜਾਈਆਂ ਤੋਂ ਬਾਅਦ ਕਹਿ ਰਿਹਾ ਮੈਂ।
ਹੂੰ
ਤੇ ਉਸ ਤੋਂ ਬਾਅਦ ਜੇ ਅਸੀਂ ਇਤਿਹਾਸ ਦੇ ਵਿੱਚ ਝਾਤ ਮਾਰਦੇ ਹਾਂ ਤਾਂ ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ ਨੂੰ ਜਿਹੜੀ ਪਹਿਲੀ ਲੜਾਈ ਭੰਗਾਣੀ ਦੇ ਮੈਦਾਨ 'ਚ ਲੜੀ ਜਾਂਦੀ ਹੈ, ਉਹ ਵੀ ਪਹਾੜੀ ਰਾਜਿਆਂ ਦੇ ਖਿਲਾਫ ਸੀ ਗੁਰੂ ਸਾਹਿਬ ਨਾਲ, ਠੀਕ ਹੈ ਨੀ।
ਹੂੰ
ਫਤਿਹ ਸ਼ਾਹ ਕੋਪਾ ਤਬ ਰਾਜਾ ਲੋਹ ਪਰਾ ਹਮਸੋ ਬਿਨ ਕਾਜਾ, ਉਹ ਵੀ ਕਹਿੰਦੇ ਨੇ ਗੁਰੂ ਸਾਹਿਬ।
ਹੂੰ
ਤੇ ਜਫਰਨਾਮਾ ਸਟੀਕ ਦੇ ਪੰਨਾ ਨੰਬਰ ਚੌਦਾਂ ਲਿਖਿਆ ਕਿ ਪਹਾੜੀ ਰਾਜੇ ਤਾਂ ਸੌਰੀ ਫਤਿਹ ਸ਼ਾਹ ਜਿਹੜਾ ਸੀ ਪਹਾੜੀ ਰਾਜਾ ਸੀ, ਉਹ ਆਕਰਣ ਫੌਜ ਲੈ ਕੇ ਗੁਰੂ ਸਾਹਿਬ ਪਰ ਆ ਗਿਆ।
ਹੂੰ
ਇਸ ਪ੍ਰਕਾਰ ਪਹਾੜੀ ਰਾਜੇ ਤਾਂ ਗੁਰੂ ਸਾਹਿਬ ਦੇ ਸਿੱਖਾਂ ਦੇ ਅਤਿਅੰਤ ਵਿਰੋਧੀ ਹੋ ਗਏ।
ਹੂੰ
ਤੇ ਜੀਵਨ ਕਥਾ ਹੈਗੀ ਕਿਤਾਬ ਇੱਕ, ਉਹ 'ਚ ਉਹ ਵਿਦਵਾਨ ਲਿਖਿਆ ਪਚਾਸੀ ਨੰਬਰ ਪੇਜ ਤੇ, ਪਹਾੜੀ ਰਾਜੇ ਤਾਂ ਮਜ਼ਹਬੀ ਖਿਆਲਾਂ ਕਰਕੇ ਗੁਰੂ ਗੁਰੂ ਸਾਹਿਬ ਦੇ ਮਿਸ਼ਨ ਦੇ ਵਿਰੋਧੀ ਸਨ ਨਾ।
ਹੂੰ
ਜਦੋਂ ਲੜਾਈ ਸ਼ੁਰੂ ਹੋਈ ਹੈ, ਲੜਾਈ 'ਚੋਂ ਹਾਰ ਗਏ ਤੇ ਪਹਾੜੀ ਰਾਜੇ, ਉਹ ਪੀਰ ਬੁੱਧੂ ਸ਼ਾਹ ਨੇ ਮਦਦ ਉਹਦਾ ਪੂਰੀ ਦੋ ਹਜ਼ਾਰ ਮੁਸਲਮਾਨ ਮੁਰੀਦਾਂ ਨਾਲ ਆਇਆ।
ਹੂੰ
ਹਾਲਾਂਕਿ ਲੜਾਈ ਨਹੀਂ, ਮੈਂ ਪਹਿਲਾਂ ਵੀ ਕਿਹਾ ਲੜਾਈ ਉਹਨਾਂ ਤੋਂ ਹੈ ਨਹੀਂ ਸੀ, ਲੇਕਿਨ ਕਿਉਂਕਿ ਇੱਕ ਏਕਤਾ ਦੀ ਸਾਂਝ ਸੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਕੀਤੀ ਸੀ।
ਹੂੰ
ਇਹ ਉਹ ਸਾਂਝ ਸੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਿੱਖ ਦੀ ਸਥਾਪਨਾ ਜਦੋਂ ਕੀਤੀ ਸੀ, ਰੱਬ ਦੀ ਏਕਤਾ ਦੀ ਨੀਂਹ ਤੇ ਰੱਖੀ ਸੀ।
ਹੂੰ ਹੂੰ
ਇਸਲਾਮ ਦੀ ਜਿਹੜੀ ਨੀਂਹ ਆ ਉਹ ਵੀ ਰੱਬ ਦੀ ਏਕਤਾ ਹੈ। ਇਹ ਉਹ ਬੁਨਿਆਦੀ ਸਾਂਝ ਸੀ, ਉਹ ਮੁੱਢਲੀ ਸਾਂਝ ਸੀ ਜਿਹੜੀ ਚਲੀ ਆ ਰਹੀ ਸੀ ਗੁਰੂ ਨਾਨਕ ਸਾਹਿਬ ਤੋਂ ਟਾਈਮ ਤੋਂ।
ਹੂੰ
ਇਹ ਉਹ ਸਾਂਝ ਸੀ ਜਿਹਦੀ ਸ਼ੁਰੂਆਤ ਦੌਲਤਾਂ ਦਾਈ ਨੇ ਮੁਸਲਮਾਨ ਨੇ ਗੁਰੂ ਸਾਹਿਬ ਨੂੰ ਗੁੜ੍ਹਤੀ ਦੇ ਕੇ ਰੱਖੀ ਸੀ। ਇਹ ਉਹ ਸਾਂਝ ਸੀ ਜਿਹਦੀ ਸਾਂਝ ਦੀ ਨੀਂਹ ਰਾਏ ਬੁਲਾਰ ਮੁਹੰਮਦ ਭੱਟੀ ਨੇ, ਰਾਏ ਭੋਜ ਤਲਵੰਡੀ ਦੇ ਰਾਜ ਨੇ ਤਰਾਨਵੇਂ ਹਜ਼ਾਰ ਸੱਤ ਸੌ ਪੰਜਾਹ ਵਿੱਘੇ ਜ਼ਮੀਨ ਗੁਰੂ ਸਾਹਿਬ ਦੇ ਨਾਮ ਲਗਵਾ ਕੇ ਦਿੱਤੀ ਸੀ। ਇਹ ਉਹ ਸਾਂਝ ਸੀ ਜਿਹਦੀ ਨੀਂਹ ਗੁਰੂ ਅਰਜਨ ਦੇਵ ਜੀ ਨੇ ਸੂਫੀ ਮੀਆਂ ਮੀਰ ਤੋਂ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਰਖਾ ਕੇ ਰੱਖੀ ਸੀ। ਇਹ ਉਹ ਸਾਂਝ ਸੀ ਜਿਹੜੀ ਗੁਰੂ ਸਾਹਿਬਾਨ ਨੇ ਸੱਤ ਮੁਸਲਮਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਕਰਕੇ ਰੱਖੀ ਸੀ।
ਹੂੰ
ਜਦੋਂ ਇੱਕ ਸਿੱਖ ਨਤਮਸਤਕ ਹੁੰਦਾ ਸਵੇਰੇ ਉੱਠ ਕੇ ਤਾਂ ਸੱਤ ਮੁਸਲਮਾਨਾਂ ਦੀ ਬਾਣੀ ਨੂੰ ਵੀ ਦਰਜ ਕਰਦਾ ਔਰ ਨਤਮਸਤਕ ਹੁੰਦਾ।
ਹੂੰ
ਅਗਰ ਇਹ ਲੜਾਈ ਹੁੰਦੀ ਤਾਂ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਕਿਉਂ ਦਰਜ ਕਰਦੇ?
ਹੂੰ ਪਰ ਫਿਰ ਚਮਕੌਰ ਦੀ ਗੜ੍ਹੀ ਨੂੰ ਦਸ ਲੱਖ ਫੌਜ ਨੇ ਘੇਰਾ ਕਿਉਂ ਪਾਇਆ, ਜਾਂ ਸਰਹੰਦ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਧੰਨ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਿਉਂ ਕੀਤਾ? ਫਿਰ ਉਹਦੇ ਪਿੱਛੇ ਕੀ ਕਾਰਨ ਸੀ ਕਿ ਉਹ ਪਹਾੜੀ ਰਾਜਿਆਂ ਦਾ ਸਾਥ ਦਿੱਤਾ ਜਾ ਰਿਹਾ ਸੀਗਾ?
ਹਾਂ
ਕਿਉਂ ਇਹ ਸਾਰਾ ਕੁਝ ਵਾਪਰਿਆ ਫਿਰ?
ਦੇਖੋ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਮੈਂ ਜਵਾਬ ਬਾਅਦ 'ਚ ਦਊਂਗਾ।
ਹੂੰ
ਸੰਤਾਲੀ ਤੋਂ ਬਾਅਦ ਸਾਡੇ ਪੰਜਾਬ 'ਚ ਲਗਾਤਾਰ ਜਿਹੜਾ ਹੈਗਾ ਹਾਕਮ ਹੈ ਜਾਂ ਸੀ ਐਮ, ਉਹ ਸਿੱਖ ਧਰਮ ਨਾਲ ਸੰਬੰਧਿਤ ਹੁੰਦਾ, ਦੂਆ ਨਹੀਂ ਬਣਿਆ ਕਦੇ ਵੀ, ਚਾਹੇ ਉਹ ਕਾਂਗਰਸ ਦਾ ਚਾਹੇ ਅਕਾਲੀਆਂ ਦਾ।
ਹੂੰ ਹੂੰ
ਕਿੰਨੀ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋ ਗਈਆਂ, ਕਿੰਨੀ ਵਾਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਹੁਣ ਤੁਸੀਂ ਕੀ ਕਹੋਗੇ? ਔਰ ਮੁਜਰਮਾਂ ਨੂੰ ਹਾਲੇ ਤੱਕ ਸਜ਼ਾ ਵੀ ਨਹੀਂ ਦਿੱਤੀ ਗਈ।
ਹੂੰ
ਹੁਣ ਕਿਹਦੇ ਨਾਲ ਜੋੜੋਗੇ ਆਪਾਂ? ਨਹੀਂ ਧਰਮ ਨਾਲ ਜੋੜ ਸਕਦੇ। ਇੱਕ ਹਾਕਮ ਦੀ ਹਕੂਮਤ ਨੂੰ ਤੁਸੀਂ ਕਦੇ ਵੀ ਧਰਮ ਜਾਂ ਉਸਦੀ ਕੌਮ ਨਾਲ ਨਹੀਂ ਜੋੜ ਸਕਦੇ। ਇਹ ਤਾਂ ਸਾਡਾ ਸੂਬਾ ਹੈ ਨਾ, ਸਿੱਖਾਂ ਦਾ ਸੂਬਾ ਹੈ, ਸਿੱਖਾਂ ਦੀ ਐਡਮਿਨਿਸਟ੍ਰੇਸ਼ਨ ਹੈ, ਸਿੱਖਾਂ ਦਾ ਸਿੱਖ ਹਾਕਮ ਹੈ, ਸਿੱਖਾਂ ਦੀ ਪੁਲਿਸ ਹੈ, ਫਿਰ ਸਜ਼ਾ ਕਿਉਂ ਨਹੀਂ?
ਹੂੰ ਹੂੰ
ਉਹਨੇ ਤਾਂ ਘੁੰਮਦੇ ਨੇ ਮੁਜਰਮ, ਸਰੇਆਮ ਘੁੰਮਦੇ ਨੇ, ਠੀਕ ਹੈ ਨੀ?
ਬਿਲਕੁਲ।
ਇਸ ਕਰਕੇ ਜਿਹੜਾ ਹਾਕਮ ਹੁੰਦਾ ਉਹਦੀ ਕੋਈ ਧਰਮ ਨਹੀਂ ਹੁੰਦਾ, ਉਹਦੀ ਕੋਈ ਕੌਮ ਨਹੀਂ ਹੁੰਦੀ, ਉਹਦੀ ਧਰਮ ਉਹਦੇ ਹਕੂਮਤ ਹੁੰਦੀ ਹੈ। ਉਹਨੇ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਦੇ ਜਾਇਜ਼ ਨਜਾਇਜ਼ ਢੰਗ ਬਣਦਾ। ਉਹ ਵੀ ਇੱਕ ਸੂਬਾ ਸਰਹੰਦ ਵੀ ਇੱਕ ਹਾਕਮ ਸੀ, ਪਹਾੜੀ ਰਾਜੇ ਵੀ ਹਾਕਮ ਸੀ, ਤੇ ਉਹ ਹਾਕਮ ਦੇ ਹੋਣ ਦੇ ਨਾਤੇ ਉਹਨਾਂ ਨੂੰ ਤਾਂ ਆਪਣੀ ਹਕੂਮਤ ਚਲਾਉਣੀ ਸੀ।
ਹੂੰ
ਉਹ ਜਾਇਜ਼ ਨਜਾਇਜ਼ ਢੰਗ ਹੋਵੇ ਉਹ ਨਹੀਂ ਦੇਖਦੇ, ਉਹ ਧਰਮ ਨਹੀਂ ਦੇਖਦੇ। ਜੇ ਧਰਮ ਦੀ ਗੱਲ ਹੁੰਦੀ ਤਾਂ ਔਰੰਗਜ਼ੇਬ ਨੇ ਹਕੂਮਤ ਲਈ ਆਪਣੇ ਤਿੰਨ ਭਰਾ ਕਤਲ ਕੀਤੇ।
ਹੂੰ
ਸਬਰਾਉਂ ਦੀ ਲੜਾਈ 'ਚ ਤਿੰਨੇ ਜਰਨੈਲ ਮੁਸਲਮਾਨ ਜਿਹੜੇ ਸੀਗੇ ਸਿੱਖ ਫੌਜ ਦੇ, ਖਾਲਸਾ ਫੌਜ ਦੇ, ਉਹ ਅੰਗਰੇਜ਼ਾਂ ਨਾਲ ਮਿਲ ਗਏ।
ਹੂੰ ਹੂੰ ਹੂੰ
ਇਹ ਨਹੀਂ ਹੈ, ਇਹ ਹਾਕਮ ਲਈ ਉਸਦੀ ਹਕੂਮਤ ਪਹਿਲਾਂ ਹੁੰਦੀ ਹੈ, ਧਰਮ ਮਗਰੋਂ, ਬਲਕਿ ਹਾਕਮ ਤਾਂ ਆਪਣੇ ਸਵਾਰਥ ਲਈ ਧਰਮ ਨੂੰ ਵਰਤਦਾ, ਇਸਤੇਮਾਲ ਕਰਦਾ।
ਹੂੰ
ਸੋ ਸਾਨੂੰ ਅਜਿਹੇ ਖੁਦਗਰਜ਼ ਸਵਾਰਥੀ ਹਾਕਮਾਂ ਨੂੰ ਮੁੱਖ ਰੱਖ ਕੇ ਆਪਸੀ ਭਾਈਚਾਰਕ ਸਾਂਝ ਤੇ ਇਨਸਾਨੀਅਤ ਨੂੰ ਲੀਰੋ ਲੀਰ ਨਹੀਂ ਹੋਣ ਦੇਣਾ ਚਾਹੀਦਾ।
ਹੂੰ ਮਤਲਬ ਵੀ ਕਿਸੇ ਧਰਮ ਦੇ ਨਾਲ ਲੜਾਈ ਨਹੀਂ ਸੀ, ਇਹ ਹਕੂਮਤ ਦੀ ਲੜਾਈ ਸੀ ਆਪਸ।
ਨਹੀਂ, ਸਟੇਟ ਵਰਸ ਅੱਜ ਵੀ ਚੱਲ ਰਹੀ ਹੈ, ਅੱਜ ਵੀ ਚੱਲ ਰਹੀ ਹੈ ਸਟੇਟ ਵਰਸ, ਅੱਜ ਕਿਹਨਾਂ ਚੱਲ ਰਹੀ ਹੈ?
ਹੂੰ ਹੂੰ ਹੂੰ
ਤੁਸੀਂ ਦੇਖੋ, ਮੈਨੂੰ ਤੁਹਾਨੂੰ ਇੱਕ ਸਵਾਲ ਪੁੱਛਦਾ, ਜਦੋਂ ਚੁਰਾਸੀ ਦੇ ਨੇੜੇ ਤੇੜੇ ਖਾੜਕੂਆ ਚੱਲ ਰਿਹਾ ਸੀ ਤੇ ਕੋਈ ਖਾੜਕੂ ਜਿਹਨੂੰ ਕਹਿੰਦੇ ਸੀ, ਕਿਸੇ ਚਾਹ ਦੇ ਢਾਬੇ ਤੇ ਚਾਹ ਪੀ ਜਾਂਦਾ ਸੀ, ਉਹਨੂੰ ਪਤਾ ਵੀ ਨਹੀਂ ਹੁੰਦਾ ਸੀ, ਉਹ ਢਾਬੇ ਵਾਲੇ ਨੂੰ ਚੱਕ ਕੇ ਲੈ ਜਾਂਦੇ ਸੀ, ਉਹਦਾ ਦੱਸੋ ਕੀ ਕਸੂਰ ਸੀ?
ਹੂੰ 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 ਬਿਲਕੁਲ।
ਠੀਕ ਹੈ, ਇਹ ਹਾਕਮਾਂ ਦੀ ਲੜਾਈ ਸੀ, ਸਟੇਟ ਵਰਸਸ ਲੜਾਈ ਸੀ, ਇਸਲਾਮ ਦਾ ਇਹਨਾਂ ਕੋਈ ਸੰਬੰਧ ਨਹੀਂ ਥਾ, ਨਾ ਕਿਸੇ ਕੌਮ ਨਾਲ ਸੀ। ਜੇ ਇਸਲਾਮ ਦੀ ਲੜਾਈ ਹੁੰਦੀ ਤਾਂ ਗੁਰੂ ਸਾਹਿਬ ਸਰਸਾ ਨਦੀ ਪਾਰ ਕਰਕੇ ਕਦੇ ਵੀ ਕੋਟਲਾ ਨਿਹੰਗ ਖਾਂ ਦੇ ਘਰ ਨਾ ਰੁਕਦੇ ਆ ਕੇ, ਜਦੋਂ ਚਾਰੋਂ ਪਾਸੇ ਘੇਰਾ ਪੈ ਰਿਹਾ ਸੀ।
ਹੂੰ
ਐਸੇ ਖਤਰੇ ਸਮੇਂ ਤਾਂ ਬਹੁਤ ਹੀ ਵਿਸ਼ਵਾਸ ਪਾਤਰ ਦੇ, ਐਸੇ ਵਿਸ਼ਵਾਸ ਪਾਤਰ ਜਿਹੜੇ ਜਾਨ ਤੋਂ ਜ਼ਿਆਦਾ ਅਜ਼ੀਜ਼ ਉਹਦੇ ਘਰ ਰੁਕਿਆ ਜਾਂਦਾ। ਫਿਰ ਉਹ ਕੋਟਲਾ ਨਿਹੰਗ ਖਾਂ ਆਪਣੀ ਕਰੀ ਕਦੀ ਵੀ ਆਪਣੀ ਕੁਆਰੀ ਧੀ ਦੀ ਇੱਜ਼ਤ ਮੁਮਤਾਜ਼ ਦੀ ਸੋਲਾਂ ਸਾਲ ਦੀ ਦਾਅ ਤੇ ਨਾ ਲਾਉਂਦਾ।
ਹੂੰ
ਦੁਨੀਆ 'ਚ ਕੋਈ ਅਜਿਹੀ ਉਦਾਹਰਨ ਨਹੀਂ ਮਿਲਦੀ ਕਿ ਇੱਕ ਬਾਪ ਨੇ, ਇੱਕ ਗੈਰਤਮੰਦ ਅਣਖੀ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦਿੱਤੀ ਹੋਵੇ। ਦੱਸੋ ਦੁਨੀਆ 'ਚ ਕੋਈ ਉਦਾਹਰਨ ਹੈਗੀ ਹੈ ਜੀ?
ਹੂੰ
ਨਹੀਂ ਹੈ ਨਾ। ਫਿਰ ਤੁਸੀਂ ਸਫ਼ਰ ਦੇਖੋ, ਉਸ ਤੋਂ ਬਾਅਦ ਗੁਰੂ ਸਾਹਿਬ ਨਿਕਲਦੇ ਨੇ ਕੋਟਲਾ ਨਿਹੰਗ ਖਾਂ ਤੋਂ, ਉੱਥੇ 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 ਪਹੁੰਚਦੇ ਨੇ, ਤਿੰਨ ਦੋ ਦਿਨ ਰੁਕਦੇ ਨੇ ਉੱਥੇ।
ਪਰ ਫਿਰ ਜਿਹੜੀ ਇਹ ਹੂੰ
ਉੱਥੋਂ ਨਿਕਲਦੇ ਨੇ ਚਮਕੌਰ ਦੀ ਗੜ੍ਹੀ, ਸੈਂਤੀ ਸਿੰਘ ਸ਼ਹੀਦ ਹੁੰਦੇ ਨੇ, ਜਾਂਦੇ ਹੋਏ ਰਸਤੇ 'ਚ ਰੁਕਦੇ ਨੇ ਬਹਿਲੋਲਪੁਰ ਪਿੰਡ ਮੌਲਵੀ ਪੀਰ ਮੁਹੰਮਦ ਕੋਲ, ਉਹ ਗੁਰੂ ਸਾਹਿਬ ਖਾਣਾ ਛਕ ਦਿਖਾਉਂਦੇ ਨੇ ਉੱਥੇ, ਔਰ ਸਿੰਘਾਂ ਨੂੰ ਕਹਿੰਦੇ ਨੇ ਮੁਸਲਮਾਨਾਂ ਰੋਟੀ ਸਾਂਝ ਬਣਾ ਕੇ ਰੱਖਿਓ, ਹਰਿੰਦਰ ਸਿੰਘ ਯੂਗੋ ਤੇ ਲਿਖਦੇ ਨੇ। ਫਿਰ ਉੱਥੋਂ ਜਾਂਦੇ ਨੇ ਮਾਛੀਵਾੜਾ ਜੰਗਲਾਂ 'ਚ, ਉੱਥੇ ਵੀ ਮੁਸਲਮਾਨਾਂ ਕੋਲ ਰੁਕਦੇ ਨੇ। ਉੱਥੋਂ ਚੱਲਦੇ ਨੇ ਹੇਹਰ ਪਿੰਡ ਪਹੁੰਚਦੇ ਨੇ, ਮਸੰਦ ਤੋਂ ਘੋੜੀ ਮੰਗਦੇ ਨੇ, ਉਹ ਕਹਿੰਦੇ ਤੁਹਾਨੂੰ ਮੈਨੇ ਘੋੜੀ ਦੇ ਕੇ ਫਾਹੇ ਚੜ੍ਹਨਾ, ਮਸੰਦ ਹੈ ਗੁਰੂ ਸਾਹਿਬ ਦਾ।
ਹੂੰ
ਤੇ ਰਾਏਕੋਟ ਪਹੁੰਚਦੇ ਨੇ, ਰਾਇਕੱਲਾ ਮੁਸਲਮਾਨ ਹੈ ਤੇ ਘੋੜੀ ਵੀ ਦਿੰਦਾ, ਸੋਲਾਂ ਦਿਨ ਆਪਣੇ ਕੋਲੇ ਵੀ ਰੱਖਦਾ, ਸੌ ਸਰੇਵੇਂ ਭੇਂਟ ਕਰਦਾ ਤੇ ਹਿੰਦੂਆਂ ਦੇ ਹਾਰ ਵੀ ਬਣਾਉਂਦਾ।
ਹੂੰ ਹੂੰ
ਤੇ ਫਿਰ ਨੂਰੇ ਮਾਹੀ ਨੂੰ ਭੇਜਦੇ ਨੇ ਪਤਾ ਲੈਣ ਲਈ, ਉਹ ਵੀ ਤਾਂ ਮੁਸਲਮਾਨ ਸੀ।
ਹੂੰ
ਜੇ ਮੁਸਲਮਾਨਾਂ ਨਾਲ ਲੜਾਈ ਹੁੰਦੀ ਕਿਉਂ ਹੁੰਦਾ ਇਹ?
ਹੂੰ
ਨਾ ਮੁਸਲਮਾਨਾਂ ਨਾਲ ਲੜਾਈ ਸੀ, ਨਾ ਇਸਲਾਮ ਨਾਲ ਲੜਾਈ ਸੀ।
ਪਰ ਫਿਰ ਡਾਕਟਰ ਸਾਹਿਬ, ਅੱਜ ਜਿਹੜੇ ਨਫ਼ਰਤ ਫੈਲਾ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ, ਦੱਬ ਦੱਬ ਕੇ ਪ੍ਰਚਾਰ ਕੀਤਾ ਜਾ ਰਿਹਾ ਕਿ ਮੁਸਲਮਾਨ ਤਾਂ ਜੀ ਸਹੁੰਆਂ ਖਾ ਕੇ ਮੁੱਕਰ ਗਏ, ਮੁਸਲਮਾਨ ਤਾਂ ਸੱਚਾ ਨਹੀਂ ਹੁੰਦਾ ਜੀ, ਮੁਸਲਮਾਨ ਤਾਂ ਇਹ ਨਹੀਂ ਹੁੰਦਾ ਜੀ, ਫਿਰ ਉਹ ਨਫ਼ਰਤ ਕੌਣ ਫੈਲਾ ਰਿਹਾ ਹੈਗਾ?
ਹਾਂ,
ਉਹ ਕੌਣ ਅਜਿਹੇ ਕੰਮ ਕਰਵਾ ਰਿਹਾ ਜਿਹੜਾ ਪਾੜ ਪਾਉਣਾ ਚਾਹੁੰਦਾ ਆਪਸੀ ਭਾਈਚਾਰਕ ਦੇ ਅੰਦਰ?
ਦੇਖੋ, ਇੱਕ ਸੱਚਾ ਸਿੱਖ ਤਾਂ ਇਹ ਕਹਿ ਨਹੀਂ ਸਕਦਾ, ਕਿਉਂਕਿ ਇੱਕ ਸੱਚਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ, ਜਿਹੜਾ ਗੁਰਬਾਣੀ ਤੇ ਕਿੰਤੂ ਕਰਦਾ ਸੱਚਾ ਸਿੱਖ ਨਹੀਂ ਹੈਗਾ, ਹੈ ਨਾ?
ਹੂੰ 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 ਬਿਲਕੁਲ ਬਿਲਕੁਲ।
ਹੈ ਨਾ? ਤੇ ਫਿਰ ਗੁਰਬਾਣੀ ਕੀ ਕਹਿੰਦੀ ਹੈ? ਮਾਰੂ ਮਹੱਲਾ ਪੰਜਵਾਂ ਅੰਗ ਦਸ ਸੌ ਤਰਾਸੀ, ਮੁਸਲਮਾਨ ਮੋਮ ਦਿਲ ਹੋਵੇ।
ਹੂੰ
ਤੇ ਮੁਸਲਮਾਨ ਨੂੰ ਜ਼ਾਲਮ ਸਿੱਖ ਕਿਵੇਂ ਕਹਿ ਸਕਦਾ? ਸੱਚਾ ਸਿੱਖ।
ਹੂੰ
ਜ਼ਕਰੀਆ ਸਾਹਿਬ ਖਾਨ ਜ਼ਾਲਮ ਥਾ, ਮੱਸਾ ਰੰਗੜ ਜ਼ਾਲਮ ਸੀ, ਵਜੀਦ ਖਾਨ ਜ਼ਾਲਮ ਸੀ, ਪਰ ਮੁਸਲਮਾਨ ਜ਼ਾਲਮ ਨਹੀਂ ਹੈ।
ਹੂੰ
ਗੁਰਬਾਣੀ ਕਹਿੰਦੀ, ਮੈਂ ਨਹੀਂ ਕਹਿ ਰਿਹਾ।
ਬਿਲਕੁਲ।
ਤੇ ਇਸ ਕਰਕੇ ਉਹ ਕਹਿੰਦੇ ਨੇ, ਉਹ ਤਾਂ ਕਹਿੰਦੇ ਕਹਿੰਦੇ ਰਹਿਣਗੇ। ਕਹਿਣ ਨਾਲ ਕੀ ਹੁੰਦਾ?
ਹੂੰ
ਇੱਕ ਪ੍ਰੈਕਟੀਕਲ ਹੁੰਦੀ ਹੈ, ਇੱਕ ਥਿਊਰੀ ਹੁੰਦੀ ਹੈ ਨਾ। ਤੁਸੀਂ ਗੁਰੂ ਸਾਹਿਬ ਤਾਂ ਸਿੱਖ ਧਰਮ ਅਨੁਸਾਰ ਜਿਹੜੇ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਬਾਕੀ ਦੇ ਗੁਰੂ ਸਾਹਿਬਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ ਨੰਬਰ ਨੌ ਸੌ ਛਿਆਹਠ ਤੇ ਕੀ ਕਿਹਾ ਜਾਂਦਾ?
ਹੂੰ
ਜੋਤ ਓਹਾ ਜੁਗਤ ਸਾਏ। ਗੁਰੂ ਨਾਨਕ ਸਾਹਿਬ ਦੀ ਜੋਤ ਚਲੀ ਆ ਰਹੀ ਹੈ ਨਾ।
ਹੂੰ
ਤੇ ਗੁਰੂ ਨਾਨਕ ਸਾਹਿਬ ਜਾਂ ਪੰਜਵੇਂ ਗੁਰੂ ਨਾਨਕ ਸਾਹਿਬ ਮੁਸਲਮਾਨਾਂ ਦੀ ਬਾਣੀ ਦਰਜ ਕਰਦੇ ਨੇ, ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਦੇ ਨੇ, ਤੇ ਦਸਵੇਂ ਗੁਰੂ ਸਾਹਿਬ ਦੇ ਦਸਵੇਂ ਗੁਰੂ ਨਾਨਕ ਹੀ ਥੇ। ਉਹਨਾਂ ਦਾ ਮਿਸ਼ਨ ਗੁਰੂ ਨਾਨਕ ਦੇ ਮਿਸ਼ਨ ਤੋਂ ਅੱਡ ਕਿਵੇਂ ਹੋ ਸਕਦਾ?
ਹੂੰ
ਜਾਂ ਜੋਤ ਉਹੀ ਸੀ। ਸਾਨੂੰ ਸੋਚਣ ਦੀ ਲੋੜ ਹੈ, ਸਾਨੂੰ ਵਿਚਾਰਨ ਦੀ ਲੋੜ ਹੈ। ਉਹ ਸਿਆਸੀ ਲੋਕ ਨੇ, ਉਹ ਧਰਮ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ ਕੌਮਾਂ ਨੂੰ ਵੰਡਦੇ ਨੇ। ਮੈਂ ਆਖਰ ਵਿੱਚ ਤੁਹਾਡੇ ਚੈਨਲ ਰਾਹੀਂ ਮੈਸੇਜ ਦੂੰਗਾ ਵੀ ਸਾਨੂੰ ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਉਨਕਾ ਜੋ ਕਾਮ ਹੈ ਉਹ ਅਹਿਲੇ ਸਿਆਸਤ ਜਾਣੇ। ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਨਾਮ ਤੇ ਵੰਡਦੇ ਨੇ, ਧਰਮ ਦੀ ਲੜਾਈਆਂ ਦਿਖਾਉਂਦੇ ਨੇ। ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ। ਅਸੀਂ ਮੁਹੱਬਤ ਦਾ ਪੈਗਾਮ ਦਈਏ, ਕਿਉਂਕਿ ਇਹ ਪੀਰਾਂ ਫਕੀਰਾਂ ਗੁਰੂਆਂ ਦੀ ਧਰਤੀ ਹੈ, ਜਿੱਥੋਂ ਪੂਰੀ ਦੁਨੀਆ ਨੂੰ ਹਮੇਸ਼ਾ ਹੀ ਮੁਹੱਬਤ ਦਾ, ਪਿਆਰ ਦਾ, ਇਨਸਾਨੀ ਦਾ ਮੈਸੇਜ ਜਾਂਦਾ ਰਿਹਾ, ਪੈਗਾਮ ਜਾਂਦਾ ਰਿਹਾ। ਉਹੀ ਪੈਗਾਮ ਅਸੀਂ ਵੰਡਣ ਦੀ ਕੋਸ਼ਿਸ਼ ਕਰਦੇ।
ਜੀ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ।
ਧੰਨਵਾਦ। ਹਾਂਜੀ, ਕੀ ਹਾਲ ਹੈ?
ਤਾਂ ਅਸੀਂ ਜਲਦੀ ਹੀ ਜਿਹੜਾ ਹੋਰ ਕਿਸੇ ਸ਼ਖਸੀਅਤ ਦੇ ਨਾਲ ਇਸ ਤਰੀਕੇ ਦੀ ਇੰਟਰਵਿਊ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਮੇਰੇ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਦਿਓ ਇਜਾਜ਼ਤ।